ਤੁਸੀਂ ਦੇਖ ਰਹੇ ਹੋ ਚੈਨਲ ਦਾ ਇੱਕੀ ਨਿਊਜ਼ ਮੈਂ ਹਰਜਵੀਰ ਗੌਰ ਸੇਵਾ ਭਾਵਨਾ ਨੂੰ ਲੈ ਕੇ ਸਾਡੇ ਬਟਾਲਾ ਸ਼ਹਿਰ ਵਿਖੇ ਸਹਾਰਾ ਕਲੱਬ ਬਟਾਲਾ ਦਾ ਕਦ ਬਹੁਤ ਹੀ ਉੱਚਾ ਨਜ਼ਰ ਆ ਰਿਹਾ ਹੈ ਕਿਉਂਕਿ ਆਏ ਦਿਨ ਲੋਕੀ ਸਹਾਰਾ ਕਲੱਬ ਨਾਲ ਜੁੜਨਾ ਪਸੰਦ ਕਰਦੇ ਨੇ ਕੁਝ ਸਮਾਜ ਸੇਵੀ ਸੰਸਥਾਵਾਂ ਜਿਨ੍ਹਾਂ ਨੇ ਆਪਣੇ ਵੱਲੋਂ ਵੀ ਕਈ ਕਲੱਬ ਬਣਾ ਕੇ ਲੋਕਾਂ ਦੀ ਸੇਵਾ ਕਰ ਰਿਹਾ ਹੈ ਪਰ ਉਹਨਾਂ ਨੂੰ ਵੀ ਸਹਾਰਾ ਕਲੱਬ ਦਾ ਕੰਮ ਬਹੁਤ ਵਧੀਆ ਲੱਗਦਾ ਹੈ ਕਿਉਂਕਿ ਸਹਾਰਾ ਕਲੱਬ ਆਏ ਦਿਨ ਗਰੀਬਾਂ ਦੀ ਮਦਦ ਕਰਕੇ ਔਰ ਲੋਕਾਂ ਵੰਦਾਂ ਦੀ ਹਰ ਲੋੜ ਪੂਰੀ ਕਰਨ ਵਾਸਤੇ ਕਿਸੇ ਵੀ ਤਰ੍ਹਾਂ ਉਹਨਾਂ ਕੋ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਨਾਲ ਜੋੜ ਕੇ ਉਹਨਾਂ ਦੀ ਲੋੜ ਪੂਰੀ ਕਰਦੇ ਹਨ ਅੱਜ ਇਸੇ ਤਰ੍ਹਾਂ ਸਹਾਰਾ ਕਲੱਬ ਆਸ਼ਰਮ ਵੱਲੋਂ 50 ਵਿਅਕਤੀਆਂ ਨੂੰ ਪੈਨਸ਼ਨਾਂ ਦਿੱਤੀਆਂ ਗਈਆਂ ਜਿੱਥੇ ਜਿੱਥੇ ਲੋੜਵੰਦ ਵਿਦਿਆਰਥੀਆਂ ਨੂੰ ਇੱਕ ਲੈਪਟਾਪ ਵੀ ਦਿੱਤਾ ਗਿਆ ਆਓ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਹਾਂ ਦੇਖਦੇ ਰਹੋ ਚੈਨਲ ਦਾ ਇੱਕੀ ਨਿਊਜ਼ ਪੱਤਰਕਾਰ ਅਮਰੀਕ ਸਿੰਘ ਲੋਂਗੋਵਾਲ ਅਤੇ ਸੋਨੂ ਸਿੰਘ ਦੀ ਇਹ ਖਾਸ ਰਿਪੋਰਟ ਸੋ ਨਿਹਾਲ ਸ੍ਰੀ ਅਕਾਲ ਹਰਪੀ ਸਿੰਘ ਟਿੰਕੂਆ ਮੈਂ ਸਾਰਾ ਕੱਲ ਕੱਦਦਾ ਮੈਂ ਫੈਨ ਰਿਆਂ ਛੋਟੇ ਹੁੰਦਿਆਂ ਤੋਂ ਫੈਨ ਆ ਜਿੱਦਾਂ ਇਹ ਸੇਵਾ ਭਾਵਨਾ ਨਾਲ ਇੱਥੇ ਬਟਾਲੇ ਚੱਲਦੇ ਆ ਮੈਂ ਵੀ ਇਦਾਂ ਦੀ ਇਹਨਾਂ ਕੋਲ ਸਿੱਖਿਆ ਲਈ ਆ ਸੇਵਾ ਭਾਵਨਾ ਦੀ ਕਿਤੇ ਵੀ ਕੋਈ ਹਾਸਾ ਜਾਂ ਗਦ ਦੇ ਹਰ ਸਭ ਤੋਂ ਪਹਿਲਾਂ ਜਦੋਂ ਕਿਤੇ ਤੁਹਾਨੂੰ ਪਤਾ ਲੱਗਦਾ ਮੈਂ ਸਭ ਤੋਂ ਪਹਿਲਾਂ ਉੱਥੇ ਜਾਣਾ ਹੈ ਬੀਤੇ ਦਿਨੀ ਤੁਸੀਂ ਇੱਕ ਸੋਸ਼ਲ ਮੀਡੀਆ ਦੇ ਉੱਪਰ ਤੁਸੀਂ ਬਹੁਤ ਜ਼ਿਆਦਾ ਵਾਇਰਲ ਹੋਏ ਹੋ ਕਿ ਜਿਹੜਾ ਬੱਸ ਐਕਸੀਡੈਂਟ ਹੋਇਆ ਹੈ ਕਤੂ ਨੰਗਲ ਦੇ ਵਿੱਚ ਕੋਤਾ ਤੇ ਇਹ ਬਹੁਤ ਵਧੀਆ ਆਪਣੀ ਸੇਵਾ ਕੀਤੀ ਹੈ। ਠੀਕ ਹੈ ਕੀ ਕਹਿਣਾ ਚਾਹੋਗੇ ਉਸ ਬਾਰੇ ਅੱਗੇ? ਮੈਂ ਕੋਈ ਸੇਵਾ ਨਹੀਂ ਉਹ ਪ੍ਰਮਾਤਮਾ ਨੇ ਮੇਰੇ ਕੋਲ ਕੰਮ ਲੈਣਾ ਸੀ ਕਿਉਂਕਿ ਮੈਂ ਰੋਜ਼ ਸ਼ਾਮ ਨੂੰ ਇੱਥੋਂ 3 ਤੋਂ 4 ਵਜੇ ਅੰਮ੍ਰਿਤਸਰ ਨੂੰ ਜਾਣਾ ਆਪਣੀ ਵਰਕਸ਼ਾਪ ਸੰਬੰਧੀ ਕੰਮ ਕਰਕੇ ਉੱਥੋਂ 6:30 6:30 7 ਵਜੇ ਤੇ ਕਰੀਬ ਆਉਂਦਾ। ਇਹ ਆਸਾ ਮੇਰੀਆਂ ਅੱਖਾਂ ਦੇ ਸਾਹਮਣੇ ਹੋਇਆ ਤੇ ਮੇਰਾ ਇਨਸਾਨੀਅਤ ਨਾਲ ਤੇ ਮੇਰਾ ਫਰਜ਼ ਬੰਦਾ ਸਭ ਤੋਂ ਪਹਿਲਾਂ ਉੱਥੇ ਬਚਾਇਆ ਜਾਏ। ਮੈਂ ਉਹ ਰੱਬ ਨੂੰ ਹੱਜ ਨਾਲ ਦੇ ਜਾਣ ਕੇ ਉਹ ਸੇਵਾ ਹੀ ਕੀਤੀ ਆ। ਹੋਰ ਉਸ ਦੇ ਵਿੱਚ ਮੈਂ ਬਤੁਵਤ ਸੇਵਾ ਹੀ ਕੀਤੀ ਆ ਕਿ ਬੰਦੇ ਬਤੁਵਤ ਪਹ ਮੈਨੂੰ ਵੇਖ ਕੇ ਲੋਕੀ ਥੋੜੇ ਪ੍ਰੇਤ ਹੋਏ ਪਹਿਲਾਂ ਕੋਈ ਹੱਥ ਨਹੀਂ ਪਾਉਂਦਾ ਉਹ ਜਦੋਂ ਮੈਂ ਲੱਗਾ ਮੇਰੇ ਨਾਲ ਸੰਦੀਪ ਲਖਣਪਾਦ ਲੱਗਾ ਉਹ ਫਿਰ ਸਾਰੇ ਹੀ ਵੇਖ ਕੇ ਕਾਫੀ ਜਾਣੇ ਲੱਗ ਗਏ ਇਹ ਪਰਮਾਤਮਾ ਨੇ ਇੱਕ ਕੰਮ ਕਰਾਉਣਾ ਸੀ ਉਹਨੇ ਆਪ ਹੀ ਕਰਾਇਆ ਹੈਗਾ ਕਿੰਗੂ ਭਾਈ ਤੁਹਾਡੇ ਉੱਲੇ ਇੱਕ ਐਨਜੀਓ ਵੀ ਚਲਾਇਆ ਜਾ ਰਿਹਾ ਚੜਦੀ ਕਲਾ ਐਨਜੀਓ ਤੇ ਉਸ ਐਨਜੀਓ ਦੇ ਵਿੱਚ ਯਾਨੀ ਕਿ ਬਹੁਤ ਸਾਰੇ ਗਰੀਬ ਪਰਿਵਾਰ ਨੂੰ ਯਾਨੀ ਕਿ ਸਪੋਰਟ ਕੀਤਾ ਜਾਂਦਾ ਵਾ ਕਿਸ ਨੂੰ ਲੈਪਟਾਪ ਦੇ ਕੇ ਕਿਸ ਨੂੰ ਫੋਨ ਦੇ ਕੇ ਉਹਦੇ ਬਾਰੇ ਤੁਸੀਂ ਕੀ ਕਹੋਗੇ ਮੈਂ ਐਨਜੀਓ ਜਿਹੜਾ ਚਲਾਇਆ ਆ ਐਨਜੀਓ ਬੜੇ ਬੜੇ ਬਟਾਲੇ ਦੇ ਵਿੱਚ ਪਰ ਇਹ ਐਨਜੀਓ ਜਿਹੜਾ ਹੋਏਗਾ ਇੱਕ ਨਵੀਂ ਦਿੱਖ ਪੈਦਾ ਕਰੇਗਾ ਇਹ ਪੈਨਸ਼ਨ ਲੈਣ ਵਾਲੇ ਜਿਹੜੇ ਬੰਦੇ ਹੁੰਦੇ ਆ ਉਹਨਾਂ ਨੂੰ ਪੈਨਸ਼ਨ ਦੇਣ ਜੋਗਾ ਕਰਨਾ ਆ ਉਹਨਾਂ ਨੂੰ ਲੈਣ ਜੋਗਾ ਨਹੀਂ ਲੈਣਾ ਉਹਨਾਂ ਨੂੰ ਦੇਣ ਜੋਗਾ ਕਰਨਾ ਮੈਂ ਕਸਰ ਸਾਹਿਬ ਦੇ ਨਾਲ ਅੱਜ ਵਾਦਾ ਕੀਤਾ ਕਿ ਜੇ ਕੋਈ ਉਹਨਾਂ ਦੇ ਵਿੱਚੋਂ ਰੁਜ਼ਗਾਰ ਕਰਨਾ ਚਾਹੁੰਦਾ ਆ ਸਲਾਈ ਮਸ਼ੀਨ ਚਾਹੀਦੀ ਅਸੀਂ ਦੇਾਂਗੇ ਜੇ ਕੋਈ ਹੋਰ ਕਰਨਾ ਚਾਹੁੰਦਾ ਤੇ ਆਪਾਂ ਜ਼ਰੂਰ ਕਰਾਂਗੇ ਉਹਨਾਂ ਨੂੰ ਪੈਨਸ਼ਨ ਦੇਣ ਜੋਗਾ ਕਰਨਾ ਕਿ ਉਹ ਸਗੋਂ ਇੱਥੇ ਆ ਕੇ ਲੋਕਾਂ ਨੂੰ ਪੈਨਸ਼ਨ ਦੇਣ ਮੈਂ ਸਾਰਾ ਕਲੱਬ ਤੋਂ ਅੱਜ ਇੱਕ ਸਿੱਖਿਆ ਕਿ ਇੱਥੇ ਕੋਈ ਅਹੁਦੇਦਾਰ ਨਹੀਂ ਆ ਕੋਈ ਹੈ ਨਹੀਂ ਆ ਇੱਥੇ ਸਭ ਹੀ ਸੇਵਕ ਹੀ ਆ ਮੈਂ ਇਥੋਂ ਸਿੱਖਿਆ ਲੈ ਕੇ ਚੱਲਿਆ ਕਿ ਸਾਡੇ ਕਲੱਬ ਦੇ ਵਿੱਚ ਵੀ ਇੱਦਾਂ ਹੀ ਹੋਏਗਾ ਸਾਰੇ ਸੇਵਾਦਾਰ ਹੀ ਹੋਣਗੇ ਮੈਂ ਵੀ ਸੇਵਾਦਾਰ ਹੋਵਾਂਗਾ ਹਰ ਬੰਦਾ ਹੀ ਸੇਵਾਦਾਰ ਹੋਏਗਾ ਜਿੱਦਾਂ ਸਾਰਾ ਕਲੱਬ ਉਹਦੇ ਸੇਵਾ ਕਰਦੇ ਆ ਚੇਅਰਮੈਨ ਤੋਂ ਲੈ ਕੇ ਪ੍ਰਧਾਨ ਤੋਂ ਲੈ ਕੇ ਨਿਕਾ ਸਭ ਬਰਾਬਰ ਇੱਦਾਂ ਹੀ ਸਾਡੇ ਕਲੱਬ ਦਾ ਮੋਟਿਵ ਹੋਏਗਾ ਅੱਜ ਮਹੀਨਾਵਾਰ ਸਾਡਾ ਪੈਨਸ਼ਨ ਡੇ ਚੇਲਬੇ ਲੰਬੇ ਸਮੇਂ ਤੋਂ ਬਹੁਤ ਸਾਲਾਂ ਤੋਂ ਸਾਰਾ ਕਲੱਬ ਆਪਣੇ ਸੀਨੀਅਰ ਜੂਨੀਅਰ ਮੈਂਬਰਾਂ ਸਮੇਤ ਪਰਦਾਜੀ ਦੀ ਗਵਾਈ ਹੇਠ ਲਗਾਤਾਰ ਸੇ ਪੈਨਸ਼ਨ ਮੰਡ ਰਹੇ ਆ ਲੋੜਵੰਦਾਂ ਨੂੰ ਪੈਨਸ਼ਨ ਦਿੱਤੀ ਜਾਂਦੀ ਹੈ ਲੋੜਵੰਦਨ ਹੋਰ ਜੋ ਜ਼ਰੂਰਤਾਂ ਪੂਰੀ ਕੀਤੀ ਜਾਂਦੀਆਂ ਨੇ ਗੁਰੂ ਸਾਹਿਬ ਦੀ ਕਿਰਪਾ ਨਾਲ ਅੱਜ ਬਹੁਤ ਸਾਰੇ ਦਾਨੀ ਸੱਜਣ ਹਜਨਦਰ ਸਿੰਘ ਜੀ ਰਿਆੜ ਨਾਲ ਦੇ ਹੋਰ ਬਹੁਤ ਸਾਰੇ ਸੱਜਣ ਆਏ ਸਨ ਨਾਇਬ ਸਾਹਿਬ ਆਏ ਸਨ ਇਸ ਤੋਂ ਇਲਾਵਾ ਸਾਡੇ ਕੋ ਚੜਦੀ ਕਲਾ ਕਲੱਬ ਦੇ ਮੈਂਬਰ ਜਿਹੜੇ ਅੱਜ ਸਮੂਹ ਸਾਰਾ ਕਲੱਬ ਚ ਐਂਟਰ ਹੋਏ ਜੇ ਨਾਲੇ ਉਹਨਾਂ ਦੀ ਅਸ਼ੀਰਵਾਦ ਪਿਆਰ ਸਦਕਾ ਅੱਜ ਇਹ ਪੈਂਸ਼ਨ ਡੀਨ ਸੀ ਚੜਾਇਆ ਗਿਆ ਨੇ ਕਮਾਈ ਚੋਂ ਦਸਵੰਦ ਕੱਢ ਕੇ ਕੱਪੜਿਆਂ ਦਾ ਦਾਨ ਦੇ ਕੇ ਹੋਰ ਵੀ ਜਿੱਦਾਂ ਲੋੜਵੰਦਾਂ ਨੂੰ ਮਸ਼ੀਨਾਂ ਅੱਗੋਂ ਪਾਣੀ ਦਾ ਲੰਗਰ ਚਾਹ ਸੇਵਾ ਇਹ ਸਭ ਚੱਲਦੀ ਰਹਿੰਦੀ ਹੈ ਇਹ ਸੇਵਾ ਸਦਕਾ ਹੀ ਇਹ ਸਾਰਾ ਕੰਮ ਸੰਪੂਰਨ ਹੁੰਦਾ ਜੀ ਸੋ ਇਹਦੇ ਚ ਆਏ ਹੋਏ ਸਾਰੇ ਕਲੱਬ ਦੇ ਸਾਥੀਆਂ ਦਾ ਮੈਂ ਤੈ ਦਿਲੋਂ ਧੰਨਵਾਦ ਕਰਦਾ ਤੇ ਵੈਲਕਮ ਕਰਦਾ ਵੀ ਕੀਮਤੀ ਸਮਾਂ ਕੱਢ ਕੇ ਉਸ ਕਲੱਬ ਚ ਆ ਕੇ ਸੇਵਾ ਕਰਦੇ ਹਨ ਸਾਰਾ ਕਲੱਬ ਹਰ ਮਹੀਨੇ ਲੋੜਵੰਦਾਂ ਨੂੰ ਪੈਨਸ਼ਨ ਦਿੰਦਾ ਆ ਇਸ ਵਾਰ ਵੀ ਅੱਜ ਦੇ ਦਿਨ ਸਾਰਾ ਕਲੱਬ ਦੇ ਵਿੱਚ ਆਸ਼ਮ ਦੇ ਵਿੱਚ ਸੋ ਪੈਨਸ਼ਨ ਪੈਨਸ਼ਨ ਮਾਹ ਸਮਾਰੋਹ ਕੀਤਾ ਗਿਆ ਇਹ ਅੱਜ ਦੇ ਇਸ ਸਮਾਰੋਹ ਦੇ ਵਿੱਚ ਲੋੜਵੰਦਾਂ ਨੂੰ ਪੈਨਸ਼ਨ ਦਿੱਤੀ ਗਈ ਤੇ ਉਸ ਤੋਂ ਇਲਾਵਾ ਅੱਜ ਸਾਰਾ ਕਲੱਬ ਦੇ ਵਿੱਚ ਚੜ੍ਹਦੀ ਕਲਾ ਕਲੱਬ ਦੇ ਮੈਂਬਰਾਂ ਤਾਂ ਨੇ ਵੀ ਆਪਣੀ ਸ਼ਮੂਲੀਅਤ ਕੀਤੀ ਇਸ ਤੋਂ ਇਲਾਵਾ ਅੱਜ ਸਾਰਾ ਕਲੱਬ ਦੇ ਵਿੱਚ ਇੱਕ ਬਹੁਤ ਹੀ ਹੁਨਰ ਬੱਚੀ ਨੂੰ ਲੈਪਟਾਪ ਦੇ ਕੇ ਵੀ ਸਨਮਾਨਿਤ ਕੀਤਾ ਗਿਆ ਇਸ ਤੋਂ ਇਲਾਵਾ ਬਾਕੀ ਸਾਰੇ ਜਾਣਦੇ ਹੋ ਸਾਰਾ ਕਲੱਬ ਦੇ ਕਮਾਨੋ ਤੇ ਮੈਂ ਜਿਆਦਾ ਮਿਹਰਬਾਨੀ ਦਵਾਂਗਾ ਕਿਉਂਕਿ ਸਭ ਆਪ ਚੰਗੀ ਤਰ੍ਹਾਂ ਪਲੀਪਾਂਤੀ ਜਾਣਦੇ ਹੋ